ਦਸਾਂ ਪਾਤਸ਼ਾਹੀਆਂ ਇਤਿਹਾਸਕ ਗੁਰਦੁਆਰਾ ਪਿਪਲੀ ਸਾਹਿਬ ਪਿੰਡ ਹਰਦਾਸਪੁਰ ਵਿਖੇ ਸਾਲਾਨਾ ਜੋੜ ਮੇਲੇ ਮੌਕੇ ਜਿੱਥੇ ਇਲਾਕੇ ਦੀਆਂ ਸੰਗਤਾਂ ਵੱਡੀ ਗਿਣਤੀ ਵਿੱਚ ਨਤਮਸਤਕ ਹੋਈਆਂ, ਉੱਥੇ ਦੂਰੋਂ ਦੁਰੇਡਿਓਂ ਵੀ ਸੰਗਤ ਵੱਡੀ ਗਿਣਤੀ ਵਿੱਚ ਪੁੱਜੀ। ਦੱਸ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਆਰੰਭੇ ਪਾਠਾਂ ਦੇ ਭੋਗ ਪਾਏ ਗਏ। ਉਪਰੰਤ ਪ੍ਰਸਿੱਧ ਰਾਗੀ ਢਾਡੀ ਜਥਿਆਂ ਨੇ ਸਮੂਹ ਸੰਗਤ ਨੂੰ ਗੁਰੂਆਂ ਦੀ ਪਵਿੱਤਰ ਬਾਣੀ ਨਾਲ ਜੋੜਿਆ ਤੇ ਲੰਗਰ ਅਟੁੱਟ ਵਰਤਦੇ ਰਹੇ। ਇਸ ਮੌਕੇ ਜਿੱਥੇ ਸਾਬਕਾ ਚੇਅਰਮੈਨ ਤੇ ਮੌਜੂਦਾ ਬਲਾਕ ਸੰਮਤੀ ਮੈਂਬਰ ਦੀਪ ਸਿੰਘ ਹਰਦਾਸਪੁਰ, ਸੁਖਪ੍ਰੀਤ ਸਿੰਘ ਨਿੱਜਰ, ਸ਼ੌਂਕੀ ਪਾਰਸ ਹਰਦਾਸਪੁਰ ਤੇ ਹੋਰ ਸੰਗਤ ਗੁਰਦੁਆਰਾ ਸਾਹਿਬ ਪੁੱਜੀ, ਉੱਥੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਗੁਰਦੁਆਰਾ ਸਾਹਿਬ ਵਿਖੇ ਪੁੱਜੇ ਐਲਪੀਯੂ ਮਹੇੜੂ ਪੁਲਿਸ ਚੌਂਕੀ ਇੰਚਾਰਜ ਸਰਦਾਰ ਦਰਸ਼ਨ ਸਿੰਘ ਭੱਟੀ ਤੇ ਉਹਨਾਂ ਦੀ ਪੂਰੀ ਟੀਮ ਨੂੰ ਵੀ ਸਿਰੋਪਾਓ ਭੇਂਟ ਕਰਕੇ ਸਨਮਾਨਿਤ ਕੀਤਾ ਗਿਆ। ਦੇਖੋ ਇਸ ਮੌਕੇ ਕੀ ਕਹਿ ਰਹੇ ਹਨ ਗੁਰਦੁਆਰਾ ਸਾਹਿਬ ਦੇ ਹੈੱਡ ਗ੍ਰੰਥੀ ਭਾਈ ਜਤਿੰਦਰ ਸਿੰਘ ਜੀ ਖਾਲਸਾ ਤੇ ਸਮਾਗਮ ਬਾਰੇ ਕੀ ਦੇ ਰਹੇ ਹਨ ਜਾਣਕਾਰੀ। ਇੱਥੇ ਇਹ ਵੀ ਦੱਸ ਦਈਏ ਕਿ ਇਸ ਮੌਕੇ ਗੁਰਦੁਆਰਾ ਸਾਹਿਬ ਵਿਖੇ ਫ੍ਰੀ ਆਯੁਰਵੈਦਿਕ ਮੈਡੀਕਲ ਕੈਂਪ ਵੀ ਲਗਾਇਆ ਗਿਆ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ।
ਕੋਈ ਨਾਉ ਨ ਜਾਣੈ ਮੇਰੇ।
ਸਾਹਿਬ ਜੀ। ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ।
ਹਾਂਜੀ ਬਾਬਾ ਜੀ, ਅੱਜ ਦੇ ਸਮਾਗਮ ਬਾਰੇ ਥੋੜ੍ਹੀ ਜਾਣਕਾਰੀ ਦਿਓ, ਕਿਸ ਤਰ੍ਹਾਂ ਦਾ ਸਮਾਗਮ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਗੁਰਦੁਆਰਾ ਪਿਪਲੀ ਸਾਹਿਬ ਵਿਖੇ ਪਾਤਸ਼ਾਹੀ ਛੇਵੀਂ ਜਿੱਥੇ ਸਾਲਾਨਾ ਸਮਾਗਮ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਗੁਰਗੱਦੀ ਦਿਵਸ ਨੂੰ ਸਮਰਪਿਤ, ਬਾਬਾ ਫਰੀਦ ਸਾਹਿਬ ਜੀ ਦੇ 850 ਸਾਲਾ ਪ੍ਰਕਾਸ਼ ਸ਼ਤਾਬਦੀ ਨੂੰ ਸਮਰਪਿਤ ਇਹ ਪਰਸੋਂ ਵਾਲੇ ਰੋਜ਼ ਤੋਂ ਦੋ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ। ਸ਼ਾਮਾਂ ਦੇ ਦੀਵਾਨ ਸਜਾਏ ਜਾ ਰਹੇ ਸਨ ਔਰ ਅੱਜ ਸੰਪੂਰਨਤਾ ਦਿਵਸ ਆ। ਪੰਥ ਦੇ ਮਹਾਨ ਕੀਰਤਨੀਏ ਰਾਗੀ ਢਾਡੀ ਪਹੁੰਚ ਰਹੇ ਆ। ਇਹ ਸਾਰਾ ਸਮਾਗਮ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਜੀ ਤਰਨਾ ਦਲ ਸਮੂਹ ਜਥੇਬੰਦੀ ਤੇ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਸੰਤ ਬਾਬਾ ਗੁਰਦੇਵ ਸਿੰਘ ਜੀ ਮਹਾਰਾਜ, ਉਹਨਾਂ ਦੀ ਰਹਿਨੁਮਾਈ ਹੇਠ ਇਹ ਸਾਰੇ ਪ੍ਰੋਗਰਾਮ ਚੱਲ ਰਹੇ ਆ, ਜਿੱਥੇ ਦੇਸ਼ ਵਿਦੇਸ਼ ਦੀਆਂ ਸੰਗਤਾਂ ਇਹ ਪ੍ਰੋਗਰਾਮ ਕਰ ਰਹੀਆਂ।
ਅਭੀ ਥੋੜ੍ਹੀ ਜਾਣਕਾਰੀ ਇਹ ਦੱਸੋ ਕਿ ਇਹ ਸਮਾਗਮ ਸਾਲਾਨਾ ਸਮਾਗਮ ਹੁੰਦੇ ਆ?
ਹਾਂਜੀ।
ਤੇ ਇਸ ਤੋਂ ਇਲਾਵਾ ਵੀ ਇੱਥੇ ਕੋਈ ਸਮਾਗਮ ਹੋਰ ਵੀ ਹੁੰਦੇ ਵਿੱਚ?
ਹਾਂਜੀ, ਹੁੰਦੇ ਆ ਜੀ।
ਉਹ ਕਿਸ ਤਰ੍ਹਾਂ ਦੇ ਸਮਾਗਮ ਹੁੰਦੇ ਆ?
ਉਹ ਵਿੱਚ ਜਿੱਦਾਂ ਸੰਗਰਾਂਦ, ਮੱਸਿਆ, ਇਹਨਾਂ ਦਿਨਾਂ ਦੇ ਵਿੱਚ ਵੀ ਪੁਰਬ ਮਨਾਏ ਜਾ ਰਹੇ।
ਸੋ ਜਿਹੜੀ ਸੰਗਤ ਹੈ, ਕਿੱਥੋਂ ਕਿੱਥੋਂ ਨਤਮਸਤਕ ਹੁੰਦੀ ਹੈ?
ਦੇਖੋ ਜੀ, ਇਲਾਕੇ ਦੀ ਸੰਗਤ, ਦੇਸ਼ ਵਿਦੇਸ਼ ਦੀ ਸੰਗਤ, ਦੂਰ ਦੁਰਾਡੇ ਤੋਂ ਜਿਹੜਾ ਪੰਜਾਬ ਤੇ ਪੰਜਾਬ ਤੋਂ ਬਾਹਰ ਤੋਂ ਵੀ ਸੰਗਤ ਜਿਹੜੀ ਆ, ਉਹ ਦਰਸ਼ਨ ਦੀਦਾਰ ਬਖਸ਼ਦੀ ਹੈ ਜੀ।
ਸੋ ਜਿਹੜੇ ਪਾਵਨ ਪਵਿੱਤਰ ਦਰਬਾਰ ਹੈਗਾ ਵਾ, ਇਸ ਬਾਰੇ ਥੋੜ੍ਹੀ ਜਾਣਕਾਰੀ ਦਿਓਗੇ ਸੰਗਤ ਨੂੰ ਵੀ?
ਇਹ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਆ।
ਜੀ।
ਸਮਾਂ ਪਾ ਕੇ ਗਰੀਬ ਨਵਾਜ ਇੱਥੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਜੀ ਆਪਣੀਆਂ ਫੌਜਾਂ ਦੇ ਨਾਲ ਰੁਕੇ ਸੀ। ਇਸ ਕਰਕੇ ਇਹ ਸਥਾਨ ਜਿਹੜਾ ਉਹਨਾਂ ਦੀ ਯਾਦ ਨੂੰ ਸਮਰਪਿਤ ਸਥਾਨ ਹੈ।
ਜੀ, ਸੋ ਅੱਜ ਦੇ ਸਮਾਰੋਹ ਬਾਰੇ ਕੁਝ ਹੋਰ ਕਹਿਣਾ ਚਾਹੋਗੇ ਤੁਸੀਂ?
ਬਸ ਅਸੀਂ ਤਾਂ ਇਹ ਕਹਾਂਗੇ, ਜਿਹੜੇ ਇਹ ਸਮਾਗਮ ਅਸੀਂ ਮਨਾ ਰਹੇ ਹਾਂ, ਇਹਨਾਂ ਦਾ ਮੁੱਖ ਮੰਤਵ ਹੁੰਦਾ ਕਿ ਅੱਜ ਦੇ ਸਮਾਜ ਦੇ ਵਿੱਚ ਜਿਹੜੇ ਕੁਰੀਤੀਆਂ ਆ, ਨਸ਼ਿਆਂ ਦੀ ਕੁਰੀਤੀ ਆ ਜਾਂ ਸਮਾਜ ਵਿੱਚ ਕੁਝ ਬੁਰਾਈਆਂ ਚੱਲ ਰਹੀਆਂ, ਉਹਨਾਂ ਨੂੰ ਖਤਮ ਕਰਨ ਵਾਸਤੇ ਜਿਹੜੇ ਰੱਬ ਦੇ ਪਿਆਰੇ ਆ ਕੇ ਉਪਦੇਸ਼ ਦਿੰਦੇ ਆ, ਕੀ ਪਤਾ ਉਹਦੇ ਨਾਲ ਕਿਸੇ ਦਾ ਜੀਵਨ ਬਦਲ ਜਾਵੇ। ਸਾਡਾ ਤਾਂ ਮੇਨ ਮੰਤਵ ਇਹੀ ਹੁੰਦਾ।
ਜੀ, ਸੋ ਅਸੀਂ ਪਿੱਛੇ ਦੇਖਿਆ ਸੀ ਛੋਟੇ ਛੋਟੇ ਬੱਚੇ ਵੀ ਕਾਫੀ ਇੱਥੇ ਜਿਹੜੇ ਕਿ ਸਿੱਖੀ ਨਾਲ ਜੁੜੇ ਹੋਏ ਹੈਗੇ ਔਰ ਬਜ਼ੁਰਗ ਵੀ ਆਏ ਇੱਥੇ, ਕਾਫੀ ਨਤਮਸਤਕ ਹੋਏ ਹੈਗੇ ਆ। ਔਰ ਤੁਹਾਡਾ ਕੀ ਫਰਮਾਨ ਹੈ ਕਿ ਕਿਸ ਤਰ੍ਹਾਂ ਜਿਹੜਾ ਬੱਚਿਆਂ ਨੂੰ ਔਰ ਮਾਤਾ ਪਿਤਾ ਨੂੰ ਬੱਚਿਆਂ ਨੂੰ ਸਿੱਖੀ ਨਾਲ ਜੁੜਨ ਲਈ ਪ੍ਰੇਰਿਤ ਕਰਨਾ ਚਾਹੀਦਾ?
ਦੇਖੋ, ਅਜੋਕੇ ਸਮੇਂ ਦੇ ਅੰਦਰ ਜਿਹੜੇ ਗੁਰਦੁਆਰੇ, ਉਹ ਪਹਿਲਾਂ ਧਰਮਸ਼ਾਲਾ ਜਿਹੜੀਆਂ ਹੁੰਦੀਆਂ ਸੀ, ਚਾਹੇ ਉਹ ਗੁਰਦੁਆਰੇ ਸੀ, ਉੱਥੇ ਗੁਰਸਿੱਖੀ ਦੀ ਪੜ੍ਹਾਈ ਕਰਾਈ ਜਾਂਦੀ ਸੀ। ਅੱਜ ਮੈਂ ਇਸ ਗੱਲ ਦੀ ਸ਼ਾਇਦ ਸਮੇਂ ਦੀ ਲੋੜ ਸਮਝਦਾ ਕਿ ਜੇ ਸਾਡੇ ਗ੍ਰੰਥੀ ਸਿੰਘ, ਗੁਰੂ ਕੇ ਕੀਰਤਨੀਏ, ਗੁਰੂ ਕੇ ਪ੍ਰਚਾਰਕ ਆਪਣੇ ਫਰਜ਼ ਤੋਂ ਵੇਸਲੇ ਨਾ ਹੋਣ ਤੇ ਉਹ ਸਿੱਖੀ ਦੇ ਪ੍ਰਚਾਰ ਦੇ ਵਿੱਚ ਬਹੁਤ ਵੱਡਾ ਜਿਹੜਾ ਉਹ ਹਿੱਸਾ ਪਾ ਸਕਦੇ ਆ।
ਜੀ, ਗੱਲਬਾਤ ਕਰਨ ਲਈ ਧੰਨਵਾਦ।
ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।